ਮੈਨੂੰ ਪਤਾ ਉਹਨੇ ਵਾਪਸ ਹੈ ਆਉਣਾ, ਮੈਨੂੰ ਪਤਾ ਉਹਨੇ ਵਾਪਸ ਹੈ ਆਉਣਾ। ਨਾ ਕਰ ਤੂੰ ਮੌਜੀ ਰੱਬ ਨਾਲ ਲੜਾਈਆਂ, ਮੈਨੂੰ ਪਤਾ ਉਹਨੇ ਵਾਪਸ ਹੈ ਆਉਣਾ। ਨਾ ਕਰ ਤੂੰ ਰੱਬ ਨਾਲ ਲੜਾਈਆਂ। ਦਿਲ ਦੀ ਗੱਲ ਤੂੰ ਦੱਸਣੀ ਨਾ ਚਾਹਵੇਂ, ਹੋ ਦਿਲ ਦੀ ਗੱਲ ਤੂੰ ਹੋ ਦੱਸਣੀ ਨਾ ਚਾਹਵੇਂ। ਕੀ ਹਾਲ ਬਣਾਇਆ ਤੈਂ ਵਾਂਗ ਸੁਧਾਈਆਂ, ਤੈਨੂੰ ਪਤਾ ਉਹਨੇ ਵਾਪਸ ਹੈ ਆਉਣਾ, ਤੈਨੂੰ ਪਤਾ ਮੌਜੀ ਉਹਨੇ ਵਾਪਸ ਹੈ ਆਉਣਾ। ਨਾ ਕਰ ਤੂੰ ਰੱਬ ਨਾਲ ਲੜਾਈਆਂ, ਤੈਨੂੰ ਪਤਾ ਉਹਨੇ ਵਾਪਸ ਹੈ ਆਉਣਾ। ਨਾ ਕਰ ਤੂੰ ਰੱਬ ਨਾਲ ਲੜਾਈਆਂ। ਹੋ ਦੁੱਖ ਮਿਲਿਆ ਜੇ ਤੈਂ ਸੁੱਖ ਵੀ ਪਾਉਣਾ, ਹੋ ਦੁੱਖ ਮਿਲਿਆ ਜੇ ਤੈਂ ਸੁੱਖ ਵੀ ਪਾਉਣਾ। ਹੋ ਰਾਤ ਪਈ ਜੇ ਹੈ ਦਿਨ ਵੀ ਆਉਣਾ, ਤੈਨੂੰ ਪਤਾ ਉਹਨੇ ਮੁੜ ਕੇ ਹੈ ਆਉਣਾ, ਤੈਨੂੰ ਪਤਾ ਉਹਨੇ ਮੁੜ ਕੇ ਹੈ ਆਉਣਾ। ਨਾ ਕਰ ਤੂੰ ਰੱਬ ਨਾਲ ਲੜਾਈਆਂ, ਤੈਨੂੰ ਪਤਾ ਉਹਨੇ ਵਾਪਸ ਹੈ ਆਉਣਾ, ਤੈਨੂੰ ਪਤਾ ਉਹਨੇ ਮੁੜ ਕੇ ਹੈ ਆਉਣਾ। ਨਾ ਕਰ ਤੂੰ ਰੱਬ ਨਾਲ ਲੜਾਈਆਂ, ਤੈਨੂੰ ਪਤਾ ਉਹਨੇ ਵਾਪਸ ਹੈ ਆਉਣਾ।